ਸਾਖੀਕਾਰ ਲਿਖਦੇ ਹਨ ਕਿ ਭਗਵਾਨ ਬਾਬਾ ਸ੍ਰੀ ਚੰਦ ਜੀ ਦੁਨੀਆ ਨੂੰ ਤਾਰਦੇ ਹੋਏ ਜਗਨਨਾਥਪੁਰੀ ਦੇ ਵਿੱਚ ਪਹੁੰਚਦੇ ਨੇ। ਉੱਥੋਂ ਦਾ ਰਾਜਾ ਰਾਜਾ ਉਦੈਸੈਨ, ਜਿਸ ਦੇ ਘਰ ਦੇ ਵਿੱਚ ਕੋਈ ਪੁੱਤਰ ਨਹੀਂ ਹੈਗਾ, ਕੋਈ ਔਲਾਦ ਨਹੀਂ ਹੈਗੀ। ਵਿਦਵਾਨ ਲਿਖਦੇ ਹਨ ਕਿ ਜਿਸ ਘਰ ਦੇ ਵਿੱਚ ਕੋਈ ਪੁੱਤਰ ਨਾ ਹੋਵੇ, ਧੀ ਨਾ ਹੋਵੇ, ਉਸ ਕੁੱਲ ਦਾ ਨਾਸ਼ ਹੋ ਜਾਂਦਾ ਹੈ। ਇੱਥੇ ਸਾਖੀਕਾਰ ਲਿਖਦੇ ਹਨ ਪਏ ਭਗਵਾਨ ਬਾਬਾ ਸ੍ਰੀ ਚੰਦ ਜੀ ਜਦੋਂ ਦੁਨੀਆ ਨੂੰ ਤਾਰਦੇ ਹੋਏ ਜਗਨਨਾਥਪੁਰੀ ਦੇ ਵਿੱਚ ਪਹੁੰਚਦੇ ਨੇ, ਜਗਨਨਾਥਪੁਰੀ ਦੇ ਵਿੱਚ ਭਗਵਾਨ ਬਾਬਾ ਸ੍ਰੀ ਚੰਦ ਜੀ ਦੀ ਮਹਿਮਾ ਜਿਹੜੀ ਪਹਿਲਾਂ ਵੀ ਪ੍ਰਚਲਿਤ ਸੀ। ਸਾਖੀਕਾਰ ਲਿਖਦੇ ਹਨ ਕਿ ਬਾਦਸ਼ਾਹ ਉਦੈਸੈਨ ਦਾ ਜਿਹੜਾ ਵਜ਼ੀਰ ਸੀ ਨਾਨੂ ਪੰਡਤ, ਉਸਨੇ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਕਈ ਕੌਤਕ ਜਿਹੜੇ ਆਪਣੇ ਅੱਖੀਂ ਦੇਖੇ ਸਨ। ਜਦੋਂ ਉਸ ਨੂੰ ਪਤਾ ਲੱਗਾ ਕਿ ਭਗਵਾਨ ਬਾਬਾ ਸ੍ਰੀ ਚੰਦ ਜੀ ਜਗਨਨਾਥਪੁਰੀ ਦੇ ਵਿੱਚ ਆਏ ਹੋਏ ਨੇ, ਤਾਂ ਉਹ ਆਪਣੇ ਬਾਦਸ਼ਾਹ ਦੇ ਕੋਲ ਜਾਂਦਾ, ਕਹਿੰਦਾ, ਬਾਦਸ਼ਾਹ, ਅੱਜ ਤੇਰੀ ਬਿਮਾਰੀ ਦਾ ਇਲਾਜ ਲੱਭ ਗਿਆ ਈ। ਤੇ ਬਾਦਸ਼ਾਹ ਕਹਿਣ ਲੱਗਾ, ਵਜ਼ੀਰ ਜੀ, ਮੈਨੂੰ ਰੋਗ ਕਿਹੜਾ ਲੱਗਾ ਹੈ, ਤੁਸੀਂ ਕਿਹੜਾ ਇਲਾਜ ਲੱਭ ਲਿਆ? ਤੇ ਨਾਨੂ ਪੰਡਤ ਕਹਿਣ ਲੱਗਾ, ਬਾਦਸ਼ਾਹ, ਅੱਜ ਮੈਂ ਐਸੇ ਫਕੀਰ ਦੇ ਦਰਸ਼ਨ ਕਰਕੇ ਆਇਆ ਕਿ ਜਿਹੜਾ ਮਨੁੱਖ ਉਸ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਉਹ ਅਕਾਲ ਪੁਰਖ ਪਰਮਾਤਮਾ ਐਸੀ ਕਿਰਪਾ ਕਰਦਾ ਹੈ, ਉਸ ਨੂੰ ਸੰਸਾਰ ਦੇ ਵਿੱਚੋਂ ਤਾਰ ਦਿੰਦਾ ਹੈ। ਜਦੋਂ ਇਹ ਮਹਿਮਾ ਸੁਣੀ, ਆਪਣੇ ਵਜ਼ੀਰਾਂ ਨੂੰ ਨਾਲ ਲਿਆ, ਆਪਣੇ ਨੌਕਰ ਚਾਕਰਾਂ ਨੂੰ ਨਾਲ ਲਿਆ ਤੇ ਹੀਰੇ ਮੋਤੀ ਦੀਆਂ ਥਾਲੀਆਂ ਭਰ ਲਈਆਂ। ਇੱਥੇ ਵਿਦਵਾਨ ਲਿਖਦੇ ਹਨ, ਹੀਰੇ ਮੋਤੀ ਦੀਆਂ ਥਾਲੀਆਂ ਭਰ ਲਈਆਂ, ਨਾਲ ਮਹਾਰਾਣੀ ਜਾਂਦੀ ਹੈ। ਰੱਥਾਂ ਤੇ ਸਵਾਰ ਹੋ ਕੇ ਜਾਂਦੇ ਨੇ ਭਗਵਾਨ ਬਾਬਾ ਸ੍ਰੀ ਚੰਦ ਜੀ। ਉਹ ਅਕਾਲ ਪੁਰਖ ਪਰਮਾਤਮਾ ਦੀ ਸੁਰਤੀ ਦੇ ਵਿੱਚ ਲੀਨ ਸਨ। ਅੱਖਾਂ ਜਿਹੜੀਆਂ ਉਹਨਾਂ ਦੀਆਂ ਮੁੰਦੀਆਂ ਹੋਈਆਂ ਸਨ। ਲਿਆ ਕੇ ਥਾਲ ਜਿਹੜਾ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਅੱਗੇ ਰੱਖ ਦਿੱਤਾ। ਜਦੋਂ ਥਾਲ ਲਿਆ ਕੇ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਅੱਗੇ ਰੱਖ ਦਿੱਤਾ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਨੇਤਰ ਖੋਲੇ ਤੇ ਪੁੱਛਣ ਲੱਗੇ, ਇਹ ਥਾਲ ਕੌਣ ਲੈ ਕੇ ਆਇਆ? ਇਹ ਹੀਰੇ ਮੋਤੀ ਜਵਾਹਰ ਕੌਣ ਲੈ ਕੇ ਆਇਆ? ਲਾਗੇ ਬੈਠੇ ਸਨ ਭਾਈ ਕਮਲੀਆ ਜੀ। ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਥੀ ਸਨ ਭਾਈ ਮਰਦਾਨਾ ਜੀ, ਉਵੇਂ ਹੀ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਸਾਥੀ ਸਨ ਭਾਈ ਕਮਲੀਆ ਜੀ। ਜਿੱਥੇ ਵੀ ਭਗਵਾਨ ਬਾਬਾ ਸ੍ਰੀ ਚੰਦ ਜੀ ਜਾਂਦੇ ਸਨ, ਭਾਈ ਕਮਲੀਆ ਜੀ ਉਹਨਾਂ ਦੇ ਨਾਲ ਹੀ ਰਹਿੰਦੇ ਸਨ। ਤੇ ਭਾਈ ਕਮਲੀਆ ਜੀ ਕਹਿਣ ਲੱਗੇ ਕਿ ਇਹ ਜਿਹੜਾ ਰਾਜਾ ਉਦੈਸੈਨ, ਇਸ ਦੇ ਘਰ ਦੇ ਵਿੱਚ ਕੋਈ ਪੁੱਤਰ ਨਹੀਂ ਹੈਗਾ, ਇਹ ਜਿਹੜੇ ਹੀਰੇ ਮੋਤੀ ਜਵਾਹਰ ਜਿਹੜਾ ਇਹ ਲੈ ਕੇ ਆਇਆ।
ਤੇ ਰਾਜਾ ਉਦੈਸੈਨ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਜਦੋਂ ਨੇਤਰ ਖੋਲ੍ਹੇ ਤੇ ਚਰਨਾਂ ਦੇ ਵਿੱਚ ਡਿੱਗ ਜਾਂਦਾ ਕਿ ਭਗਵਾਨ ਜੀ, ਭੋਲੇਨਾਥ ਜੀ, ਮੇਰੇ ਉੱਤੇ ਕਿਰਪਾ ਕਰੋ, ਮੇਰੇ ਰਾਜ ਭਾਗ ਨੂੰ ਸਾਂਭਣ ਵਾਸਤੇ ਮੈਨੂੰ ਇੱਕ ਪੁੱਤਰ ਦੀ ਜ਼ਰੂਰਤ ਹੈ, ਮੇਰੇ ਉੱਤੇ ਕਿਰਪਾ ਕਰੋ, ਮੈਨੂੰ ਪੁੱਤਰ ਦੀ ਬਖਸ਼ਿਸ਼ ਕਰੋ। ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਮਿਹਰਾਂ ਦੇ ਵਿੱਚ ਆਉਂਦੇ ਨੇ, ਕਹਿਣ ਲੱਗੇ, ਰਾਜਨ, ਤੇਰੇ ਘਰ ਦੇ ਵਿੱਚ ਦੁੱਧ ਦੇ ਨਾਲ ਸੋਹਣਾ, ਮੱਖਣ ਦੇ ਨਾਲ ਸੋਹਣਾ ਪੁੱਤਰ ਪੈਦਾ ਹੋਵੇਗਾ, ਜਿਹੜਾ ਤੇਰੀ ਕੁੱਲ ਨੂੰ ਅੱਗੇ ਵਧਾ ਦੇਵੇਗਾ। ਜਦੋਂ ਮਿਹਰਾਂ ਦੇ ਵਿੱਚ ਆਏ ਭਗਵਾਨ ਬਾਬਾ ਸ੍ਰੀ ਚੰਦ ਜੀ ਤੇ ਉਹਨਾਂ ਨੂੰ ਪੁੱਤਰ ਦਾ ਵਰ ਦਿੰਦੇ ਨੇ। ਜਦੋਂ ਰਾਜੇ ਉਦੈਸੈਨ ਨੂੰ ਪੁੱਤਰ ਦਾ ਵਰ ਮਿਲਿਆ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਇਹ ਵੀ ਕਹਿ ਦਿੱਤਾ ਕਿ ਜੇ ਤੇਰੇ ਦਰ ਦੇ ਉੱਤੇ ਕੋਈ ਭੁੱਖਾ ਆਇਆ, ਕੋਈ ਮੰਗਤਾ ਆਇਆ, ਉਸ ਨੂੰ ਕਦੀ ਖਾਲੀ ਨਹੀਂ ਮੋੜਨਾ। ਭਾਵ ਕਿ ਆਪਣੇ ਖਜ਼ਾਨੇ ਜਿਹੜੇ ਖੋਲ ਦੇ, ਜਿਹੜਾ ਵੀ ਤੇਰੇ ਘਰ ਦੇ ਵਿੱਚ ਆਇਆ ਉਸ ਨੂੰ ਕਦੇ ਖਾਲੀ ਨਹੀਂ ਮੋੜਨਾ। ਤੇ ਉਸਨੇ ਭਗਵਾਨ ਬਾਬਾ ਸ੍ਰੀ ਚੰਦ ਜੀ ਦੀ ਗੱਲ ਮੰਨ ਲਈ ਤੇ ਖਜ਼ਾਨੇ ਆਪਣੇ ਖੋਲ ਦਿੱਤੇ, ਮਠਿਆਈਆਂ ਵੰਡਣੀਆਂ ਸ਼ੁਰੂ ਕਰ ਦਿੱਤੀਆਂ, ਹੀਰੇ ਮੋਤੀ ਜਵਾਹਰ ਵੰਡਣੇ ਸ਼ੁਰੂ ਕਰ ਦਿੱਤੇ, ਦਾਨ ਕਰਨਾ ਸ਼ੁਰੂ ਕਰ ਦਿੱਤਾ, ਭਾਵ ਕਿ ਖੁੱਲਾ ਜਿਹੜਾ ਖਜ਼ਾਨਾ ਜਿਹੜਾ ਖੋਲ ਦਿੱਤਾ। ਦਸ ਮਹੀਨਿਆਂ ਬਾਅਦ ਰਾਜਾ ਉਦੈਸੈਨ ਦੇ ਘਰ ਦੇ ਵਿੱਚ ਪੁੱਤਰ ਹੋਇਆ। ਸਾਖੀਕਾਰ ਲਿਖਦੇ ਹਨ ਕਿ ਪੁੱਤਰ ਜਿਹੜਾ ਬਹੁਤ ਸੋਹਣਾ ਸੀ। ਸਮਾਂ ਆਇਆ ਕੁੰਡਲੀ ਦਾ, ਘਰ ਦੇ ਵਿੱਚ ਬ੍ਰਾਹਮਣ ਆਏ। ਆਮ ਦੇਖੀਦਾ ਆਪਾਂ ਘਰ ਦੇ ਵਿੱਚ ਕੋਈ ਵੀ ਕੰਮ ਵਿਵਹਾਰ ਕਰਨਾ ਹੋਵੇ, ਭਲਿਆਂ ਸਮਿਆਂ ਦੇ ਵਿੱਚ ਸਾਡੇ ਬਜ਼ੁਰਗ ਦੱਸਦੇ ਹੁੰਦੇ ਸਨ ਕਿ ਪੰਡਤ ਜਿਹੜੇ ਘਰ ਦੇ ਵਿੱਚ ਆਉਂਦੇ ਹੁੰਦੇ ਸਨ ਤੇ ਜੇ ਉਹਨਾਂ ਨੂੰ ਰਾਸ਼ਨ ਪਾਣੀ ਚੰਗਾ ਖਵਾਇਆ ਹੋਵੇ ਤਾਂ ਉਹ ਫਿਰ ਪ੍ਰਸ਼ੰਸਾ ਕਰਦੇ ਹੁੰਦੇ ਸਨ। ਤੇ ਕਈ ਇੱਥੋਂ ਤੱਕ ਕਹਿੰਦੇ ਹੁੰਦੇ ਕਿ ਜੱਟਾ, ਅੱਜ ਤੇਰੀ ਜ਼ਮੀਨ ਜਿਹੜੀ ਹੈ ਸੁੱਤੀ ਪਈ ਆ, ਅੱਜ ਸਾਨੂੰ ਲਿਆ ਕੇ ਆਹ ਰਸਦ ਖਵਾ ਦੇ, ਤੇਰੀ ਜ਼ਮੀਨ ਜਿਹੜੀ ਉੱਠ ਜਾਵੇਗੀ। ਭਲਿਆਂ ਸਮਿਆਂ ਦੇ ਵਿੱਚ ਜਿਹੜੇ ਬ੍ਰਾਹਮਣ ਜਿਹੜੇ ਆ ਆਮ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਦਿੰਦੇ ਹੁੰਦੇ ਸਨ। ਇਸੇ ਤਰ੍ਹਾਂ ਬ੍ਰਾਹਮਣ ਘਰ ਦੇ ਵਿੱਚ ਆਏ। ਜਦੋਂ ਘਰ ਦੇ ਵਿੱਚ ਆਏ ਤੇ ਰਾਜੇ ਨੂੰ ਕਹਿਣ ਲੱਗੇ, ਰਾਜਾ ਉਦੈਸੈਨ ਬਾਦਸ਼ਾਹ, ਤੈਨੂੰ ਦੁੱਖ ਝੱਲਣਾ ਪਵੇਗਾ, ਤੇਰੇ ਪੁੱਤਰ ਦੀ ਉਮਰ ਬਹੁਤ ਥੋੜੀ ਆ, ਇਸ ਨੇ ਸਿਰਫ ਗਿਆਰਾਂ ਸਾਲ ਹੀ ਜਿਉਂਦੇ ਰਹਿਣਾ, ਮੁੜ ਕੇ ਇਸ ਦੀ ਮੌਤ ਹੋ ਜਾਣੀ ਆ। ਰਾਜੇ ਨੂੰ ਬਹੁਤ ਦੁੱਖ ਹੋਇਆ, ਰਾਜਾ ਦੁਖੀ ਹੋਇਆ ਤੇ ਪ੍ਰਜਾ ਪ੍ਰਜਾ ਕਹਿਣ ਲੱਗੀ ਕਿ ਬਾਦਸ਼ਾਹ, ਜੇ ਘਰ ਦੇ ਵਿੱਚ ਕੋਈ ਪੁੱਤਰ ਨਾ ਹੁੰਦਾ ਤੇ ਤਾਂ ਵੀ ਦੁੱਖ ਹੋਣਾ ਸੀ, ਜਿੰਨਾ ਚਿਰ ਤੱਕ ਪੁੱਤਰ ਘਰ ਦੇ ਵਿੱਚ ਹੈਗਾ ਓਨਾ ਚਿਰ ਤੱਕ ਸੁੱਖ ਮੰਨ ਲੈ। ਸਾਖੀਕਾਰ ਲਿਖਦੇ ਹਨ ਕਿ ਬ੍ਰਾਹਮਣਾਂ ਕਿਹਾ ਕਿਹਾ ਸੀ ਕਿ ਤੇਰੇ ਪੁੱਤਰ ਦੀ ਉਮਰ ਜਿਹੜੀ ਗਿਆਰਾਂ ਸਾਲ ਗਿਆਰਾਂ ਮਹੀਨੇ ਤੇ ਗਿਆਰਾਂ ਦਿਨ ਹੈ, ਇਸ ਤੋਂ ਬਾਅਦ ਇਸ ਦੀ ਮੌਤ ਹੋ ਜਾਵੇਗੀ।
ਇੱਥੇ ਸਾਖੀਕਾਰ ਲਿਖਦੇ ਪਏ ਨੇ ਕਿ ਜਦੋਂ ਬੱਚੇ ਦੀ ਉਮਰ ਥੋੜ੍ਹੀ ਜਿਹੀ ਰਹਿ ਗਈ ਤੇ ਬਾਦਸ਼ਾਹ ਨੇ ਆਪਣੇ ਬੱਚੇ ਨੂੰ ਸੋਹਣੀ ਪੁਸ਼ਾਕ ਬਣਾਈ, ਮਾਲਾਵਾਂ ਜਿਹੜੀਆਂ ਉਸ ਦੇ ਗਲ ਦੇ ਵਿੱਚ ਪਾਈਆਂ ਗਈਆਂ ਤੇ ਉਸ ਨੂੰ ਵਜ਼ੀਰਾਂ ਦੇ ਨਾਲ ਜਾ ਕੇ ਜੰਗਲਾਂ ਦੇ ਵਿੱਚ ਛੱਡ ਆਂਦਾ। ਉਹ ਜਿਹੜਾ ਬੱਚਾ ਭਟਕਦਾ ਭਟਕਦਾ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਧੂਣੇ ਦੇ ਕੋਲ ਪਹੁੰਚ ਜਾਂਦਾ। ਜਦੋਂ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਧੂਣੇ ਦੇ ਕੋਲ ਪਹੁੰਚਿਆ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਜਦੋਂ ਉਸ ਬੱਚੇ ਨੂੰ ਦੇਖਿਆ, ਬੱਚਾ ਜਿਹੜਾ ਬਹੁਤ ਕਮਜ਼ੋਰ ਹੁੰਦਾ ਜਾ ਰਿਹਾ ਸੀ। ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਬੱਚੇ ਨੂੰ ਪੁੱਛਣ ਲੱਗ ਪਏ ਕਿ ਤੂੰ ਕੌਣ ਹੈ? ਸਾਖੀਕਾਰ ਲਿਖਦੇ ਹਨ ਕਿ ਉਸ ਬੱਚਾ ਕਹਿਣ ਲੱਗਾ ਕਿ ਮੈਂ ਫਲਾਨੀ ਥਾਂ ਤੋਂ ਬਾਦਸ਼ਾਹ ਉਦੇ ਸੈਨ ਦਾ ਪੁੱਤਰ ਹਾਂ ਤੇ ਕਿਸੇ ਫਕੀਰ ਦੀ ਆਸ਼ੀਰਵਾਦ ਦੇ ਨਾਲ ਮੈਂ ਜਿਹੜਾ ਪੈਦਾ ਹੋਇਆ ਸਾਂ, ਪਰ ਮੇਰੇ ਘਰ ਦੇ ਵਿੱਚ ਬ੍ਰਾਹਮਣ ਆਏ ਤੇ ਉਹਨਾਂ ਨੇ ਮੇਰੇ ਪਿਤਾ ਨੂੰ ਜਿਹੜਾ ਵਹਿਮ ਪਾ ਦਿੱਤਾ ਕਿ ਇਸ ਦੀ ਉਮਰ ਬਹੁਤ ਥੋੜ੍ਹੀ ਆ, ਇਸ ਬੱਚੇ ਨੇ ਸਿਰਫ ਗਿਆਰਾਂ ਸਾਲ ਗਿਆਰਾਂ ਮਹੀਨੇ ਤੇ ਗਿਆਰਾਂ ਦਿਨ ਜਿਉਂਦੇ ਰਹਿਣਾ, ਇਸ ਤੋਂ ਬਾਅਦ ਜਿਹੜਾ ਇਸ ਦੀ ਮੌਤ ਹੋ ਜਾਵੇਗੀ, ਜਿਸ ਤੋਂ ਬਾਅਦ ਕਿ ਮੇਰਾ ਪਿਤਾ ਜਿਹੜਾ ਬਹੁਤ ਦੁਖੀ ਹੋਇਆ ਤੇ ਮੈਨੂੰ ਜੰਗਲਾਂ ਦੇ ਵਿੱਚ ਛੱਡ ਗਿਆ। ਭਗਵਾਨ ਬਾਬਾ ਸ੍ਰੀ ਚੰਦ ਜੀ ਮਿਹਰਾਂ ਦੇ ਵਿੱਚ ਆਏ, ਕਹਿਣ ਲੱਗੇ ਕਿ ਆਪਾਂ ਉਸ ਬ੍ਰਾਹਮਣ ਦੀ ਲੀਕ ਦੇ ਵਿੱਚ ਇੱਕ ਲੀਕ ਹੋਰ ਮਾਰ ਦਿੰਦੇ ਹਾਂ, ਭਾਵ ਕਿ ਤੇਰੀ ਉਮਰ ਜਿਹੜੀ ਗਿਆਰਾਂ ਸਾਲ ਗਿਆਰਾਂ ਮਹੀਨੇ ਨੇ ਗਿਆਰਾਂ ਦਿਨ ਨੀਗੀ, ਭਾਵ ਕਿ ਤੇਰੀ ਉਮਰ ਜਿਹੜੀ ਇੱਕ ਸੌ ਗਿਆਰਾਂ ਸਾਲ ਹੋ ਗਈ ਆ, ਅੱਜ ਤੋਂ ਤੇਰੀ ਉਮਰ ਜਿਹੜੀ ਵੱਧ ਗਈ ਆ। ਉਹ ਜਿਹੜਾ ਬੱਚਾ ਜਿਹੜਾ ਬਹੁਤ ਖੁਸ਼ ਹੁੰਦਾ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਧੂਣੇ ਦੀ ਸੇਵਾ ਕਰਨ ਲੱਗ ਪੈਂਦਾ। ਜਦੋਂ ਧੂਣੇ ਦੀ ਸੇਵਾ ਕਰਨ ਲੱਗ ਪਿਆ ਤੇ ਇੱਧਰ ਬਾਦਸ਼ਾਹ ਜਿਹੜਾ ਬਹੁਤ ਦੁਖੀ ਆ, ਸੋਚ ਰਿਹਾ ਕਿ ਹੋ ਹੋ ਸਕਦਾ ਹੁਣ ਤੱਕ ਮੇਰਾ ਪੁੱਤਰ ਜਿਹੜਾ ਮਰ ਗਿਆ ਹੋਵੇਗਾ, ਚੜ੍ਹਾਈ ਕਰ ਗਿਆ ਹੋਵੇਗਾ। ਪਰ ਕੀ ਘਟਨਾ ਵਾਪਰੀ, ਨਾਨੂ ਪੰਡਤ ਨੇ ਜਦੋਂ ਉਸ ਬੱਚੇ ਨੂੰ ਭਗਵਾਨ ਬਾਬਾ ਸ੍ਰੀ ਚੰਦ ਜੀ ਧੂਣੇ ਦੇ ਉੱਤੇ ਸੇਵਾ ਕਰਦੇ ਹੋਏ ਦੇਖਿਆ ਤੇ ਜਾ ਕੇ ਆਪਣੇ ਬਾਦਸ਼ਾਹ ਨੂੰ ਕਹਿਣ ਲੱਗਾ, ਬਾਦਸ਼ਾਹ ਤੇਰਾ ਪੁੱਤਰ ਹਜੇ ਤੱਕ ਜਿਉਂਦਾ, ਮਰਿਆ ਨਹੀਂ। ਤੇ ਬਾਦਸ਼ਾਹ ਕਹਿਣ ਲੱਗਾ, ਵਜ਼ੀਰ ਜੀ ਕਿਉਂ ਜ਼ਖਮਾਂ ਦੇ ਉੱਤੇ ਲੂਣ ਪਾ ਰਹੇ ਜੀ, ਹੁਣ ਤੱਕ ਤੇ ਮੇਰਾ ਪੁੱਤਰ ਜਿਹੜਾ ਮਰ ਗਿਆ ਹੋਵੇਗਾ। ਕਹਿੰਦਾ, ਨਹੀਂ ਬਾਦਸ਼ਾਹ, ਤੇਰਾ ਪੁੱਤਰ ਹਜੇ ਤੱਕ ਜਿਉਂਦਾ ਹੀ, ਜਿਸ ਫਕੀਰ ਨੇ ਤੈਨੂੰ ਵਰ ਦਿੱਤਾ ਸੀ ਪੁੱਤਰ ਦਾ, ਅੱਜ ਤੇਰਾ ਬੱਚਾ ਜਿਹੜਾ ਉਸ ਫਕੀਰ ਦੇ ਦਰ ਦੇ ਉੱਤੇ ਸੇਵਾ ਕਰ ਰਿਹਾ। ਭਗਵਾਨ ਬਾਬਾ ਸ੍ਰੀ ਚੰਦ ਦੇ ਫਿਰ ਦਰਸ਼ਨ ਕਰਨ ਵਾਸਤੇ ਰਾਜਾ ਉਦੇ ਸੈਨ ਆਪਣੀ ਫੌਜ ਨੂੰ ਤਿਆਰ ਕਰਦਾ, ਰਾਣੀ ਨੂੰ ਤਿਆਰ ਕਰਦਾ, ਹੀਰੇ ਮੋਤੀ ਦੀਆਂ ਥਾਲੀਆਂ ਭਰ ਕੇ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਜਿੱਥੇ ਧੂਣਾ ਲੱਗਾ ਸੀ ਉੱਥੇ ਪਹੁੰਚ ਜਾਂਦਾ।
ਜਦੋਂ ਉੱਥੇ ਪਹੁੰਚ ਜਾਂਦਾ ਤੇ ਆਪਣੇ ਬੱਚੇ ਨੂੰ ਦੇਖ ਕੇ ਜਿਹੜਾ ਬਹੁਤ ਖੁਸ਼ ਹੁੰਦਾ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਨੂੰ ਕਹਿਣ ਲੱਗਾ ਕਿ ਇਹ ਮੇਰਾ ਪੁੱਤਰ ਆ, ਇਹ ਮੈਨੂੰ ਵਾਪਸ ਕਰ ਦਿਓ। ਇੱਥੇ ਸਾਖੀਕਾਰ ਲਿਖਦੇ ਹਨ ਕਿ ਭਗਵਾਨ ਬਾਬਾ ਸ੍ਰੀ ਚੰਦ ਜੀ ਮਿਹਰਾਂ ਦੇ ਵਿੱਚ ਆਏ ਤੇ ਉਸ ਦਾ ਪੁੱਤਰ ਜਿਹੜਾ ਉਸ ਨੂੰ ਵਾਪਸ ਕਰ ਦਿੱਤਾ ਤੇ ਉਹੀ ਪੁੱਤਰ ਜਿਹੜਾ ਬਾਅਦ ਵਿੱਚ ਰਾਜਾ ਉਦੈਸੇਨ ਦੇ ਰਾਜ ਭਾਗ ਨੂੰ ਜਿਹੜਾ ਬਹੁਤ ਅੱਗੇ ਲੈ ਕੇ ਜਾਂਦਾ ਹੈ। ਇਸੇ ਤਰ੍ਹਾਂ ਜਿਹੜਾ ਭਗਵਾਨ ਬਾਬਾ ਸ੍ਰੀ ਚੰਦ ਦੇ ਦਰ ਦੇ ਉੱਤੇ ਆਉਂਦਾ, ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਦੋਂ ਸੇਵਾ ਕਰਦਾ, ਜੋ ਕੁਝ ਮੰਗਦਾ ਫਿਰ ਉਸ ਨੂੰ ਪ੍ਰਾਪਤ ਹੋ ਜਾਂਦਾ। ਤਾਂ ਹੀ ਸਾਹਿਬ ਨੇ ਗੁਰਬਾਣੀ ਅੰਦਰ ਬਖਸ਼ਿਸ਼ ਕੀਤਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵਾ, ਨਾਨਕ ਦਾਸ ਮੁਖ ਤੇ ਜੋ ਬੋਲਾ ਈਹਾ ਊਹਾ ਸੱਚ ਹੋਵਾ। ਕਿ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਿਹੜਾ ਇਸ ਤਪ ਸਥਾਨ ਦੇ ਉੱਤੇ ਵੀ ਆਉਂਦਾ, ਉਸ ਦੀ ਵੀ ਹਰ ਮਰਿਆਦ ਜਿਹੜੀ ਪੂਰੀ ਹੁੰਦੀ ਆ। ਸਾਡੀ ਸੇਵਾ ਜਿਹੜੀ, ਸਾਡੀ ਭਾਵਨਾ ਜਿਹੜੀ ਅੰਦਰੋਂ ਹੋਣੀ ਚਾਹੀਦੀ ਆ, ਸਾਡਾ ਹਿਰਦਾ ਜਿਹੜਾ ਸਾਫ਼ ਹੋਣਾ ਚਾਹੀਦਾ। ਜੇ ਮਨ ਦੇ ਵਿੱਚ ਮੈਲ ਹੋਵੇ, ਭਾਵਨਾ ਦੇ ਨਾਲ ਸੇਵਾ ਨਾ ਕੀਤੀ ਗਈ, ਉਹ ਸੇਵਾ ਜਿਹੜੀ ਕਦੇ ਪ੍ਰਵਾਨ ਨਹੀਂ ਹੁੰਦੀ ਗੀ। ਸਾਨੂੰ ਯਤਨ ਕਰਨਾ ਪਵੇਗਾ, ਆਪਣਾ ਹਿਰਦਾ ਸ਼ੁੱਧ ਰੱਖਣਾ ਪਵੇਗਾ, ਸਾਫ਼ ਰੱਖਣਾ ਪਵੇਗਾ। ਤੇ ਇਹਦੇ ਵਾਸਤੇ ਕਰਨਾ ਕੀ ਪਵੇਗਾ? ਸਾਨੂੰ ਅੰਮ੍ਰਿਤ ਵੇਲੇ ਉੱਠਣਾ ਪਵੇਗਾ। ਅੱਜ ਅਸੀਂ ਬਾਣੀ ਨਹੀਂ ਪੜ੍ਹ ਰਹੇ, ਵਿੱਚੇ ਮੈਂ ਵੀ ਆ ਰਿਹਾ, ਅੱਜ ਅਸੀਂ ਬਾਣੀ ਨਹੀਂ ਪੜ੍ਹ ਰਹੇ, ਮੂਲ ਮੰਤਰ ਦਾ ਜਾਪ ਨਹੀਂ ਕਰ ਰਹੇ, ਜਿਸ ਬਾਣੀ ਨੇ ਸਾਨੂੰ ਇਸ ਸੰਸਾਰ ਦੇ ਵਿੱਚੋਂ ਤਾਰਨਾ ਸੀ। ਮੇਰੇ ਮਾਧੋ ਜੀ ਸਾਧ ਸੰਗਤ ਮਿਲੈ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ ਸੋ ਕੇ ਕਾਸ਼ਟ ਹਰਿਆ। ਕਿ ਜਿਸ ਬਾਣੀ ਨੇ ਸਾਨੂੰ ਸੰਸਾਰ ਦੇ ਵਿੱਚ ਤਾਰਨਾ ਸੀ, ਜਿਸ ਸਤ ਸੰਗਤ ਨੇ ਸਾਨੂੰ ਤਾਰਨਾ ਸੀ, ਅੱਜ ਨਾ ਅਸੀਂ ਬਾਣੀ ਪੜ੍ਹਦੇ ਪਏ ਹਾਂ, ਨਾ ਅੱਜ ਅਸੀਂ ਸਤ ਸੰਗਤ ਕਰਦੇ ਪਏ ਹਾਂ। ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਆ। ਕਿ ਜਦੋਂ ਅਸੀਂ ਬੁਰੇ ਕੰਮ ਕਰਨੇ ਆ, ਗਲਤ ਕੰਮ ਕਰਨੇ ਆ, ਚੋਰੀਆਂ ਕਰਨੀਆਂ, ਡਾਕੇ ਮਾਰਨੇ ਆ, ਉਦੋਂ ਅਸੀਂ ਰਾਤ ਨੂੰ ਵੀ ਉੱਠਣਾ ਪਵੇ ਉਦੋਂ ਭੱਜ ਕੇ ਉੱਠਦੇ ਆ। ਜਦੋਂ ਅੰਮ੍ਰਿਤ ਵੇਲਾ ਹੁੰਦਾ ਉਦੋਂ ਸਾਨੂੰ ਦਲਿੱਦਰ ਪੈ ਜਾਂਦਾ। ਮਾਫ ਕਰਨਾ, ਲਾਈਵ ਚੱਲ ਰਿਹਾ, ਪਰ ਅੱਜ ਜਿਹੜੇ ਸਾਡੇ ਹਾਲਾਤ ਬਣ ਗਏ ਨੇ, ਸਾਨੂੰ ਗੁਰਬਾਣੀ ਦੇ ਨਾਲ ਜੁੜਨਾ ਪਵੇਗਾ। ਗੁਰਬਾਣੀ ਦੇ ਨਾਲ ਜੁੜਾਂਗੇ ਤੇ ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲਈ ਜਿਸ ਰਾਖਿਆ ਸਿਰਜਣਹਾਰ। ਭਗਤ ਕਬੀਰ ਜੀ ਕਹਿੰਦੇ ਪਏ ਕਿ ਜਿਹੜਾ ਮਨੁੱਖ ਉਸ ਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ ਹੈ, ਉਸ ਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਜਾਂਦੇ। ਤੇ ਅੱਜ ਦੇ ਹੁਕਮਨਾਮੇ ਵਿੱਚ ਵੀ ਸਾਹਿਬ ਜੀ ਇਹੀ ਬਖਸ਼ਿਸ਼ ਕਰਦੇ ਨੇ ਕਿ ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛਤਾਏ।
ਕਿ ਇਹੀ ਜਿਹੜਾ ਸਮਾਂ ਸਾਨੂੰ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਣ ਵਾਸਤੇ ਸਾਨੂੰ ਅਕਾਲ ਪੁਰਖ ਪਰਮਾਤਮਾ ਨੇ ਧਰਤੀ ਉੱਤੇ ਭੇਜਿਆ ਸੀ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪਰ ਅੱਜ ਅਸੀਂ ਕੀ ਕਰ ਰਹੇ ਹਾਂ? ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮੈ ਕਉਡੀ ਬਦਲੇ ਜਾਏ। ਭਾਵ ਕਿ ਜਿਹੜਾ ਮਨੁੱਖਾ ਜਨਮ ਸਾਨੂੰ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਣ ਵਾਸਤੇ ਮਿਲਿਆ ਸੀ, ਅੱਜ ਅਸੀਂ ਖਾ ਕੇ ਸੌਂ ਕੇ ਤੇ ਵਿਅਰਥ ਗਵਾ ਰਹੇ ਹਾਂ। ਇਹ ਹੀਰੇ ਵਰਗਾ ਜਨਮ ਸੀ। ਸੋ ਗੁਰੂ ਸਾਹਿਬ ਜੀ ਇਸ ਪਾਵਨ ਹੁਕਮਨਾਮੇ ਦੇ ਵਿੱਚ ਵੀ ਸਾਨੂੰ ਇਹੀ ਬਖਸ਼ਿਸ਼ ਕਰਦੇ ਪਏ ਨੇ ਕਿ ਸਾਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਣਾ ਪਵੇਗਾ। ਕਿਹੜਾ ਅਕਾਲ ਪੁਰਖ ਪਰਮਾਤਮਾ? ਜਿਹੜਾ ਅਕਾਲ ਪੁਰਖ ਪਰਮਾਤਮਾ ਇੱਕ ਹੈ, ਜਿਸ ਦਾ ਨਾਮ ਸੱਚਾ ਹੈ, ਜਿਸ ਦਾ ਕਿਸੇ ਦੇ ਨਾਲ ਵੈਰ ਨਹੀਂ, ਕਿਸੇ ਦੇ ਨਾਲ ਭਾਉ ਨਹੀਂ, ਜਿਹੜਾ ਜੂਨਾਂ ਤੋਂ ਰਹਿਤ ਹੈ, ਜਿਸ ਦੀ ਗਵਾਹੀ ਗੁਰੂ ਨਾਨਕ ਪਾਤਸ਼ਾਹ ਜੀ ਮੂਲ ਮੰਤਰ ਦੇ ਵਿੱਚ ਦਿੰਦੇ ਨੇ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਭਾਵ ਕਿ ਅਕਾਲ ਪੁਰਖ ਪਰਮਾਤਮਾ ਇੱਕ ਹੈ ਤੇ ਸਾਨੂੰ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਵਾਸਤੇ ਸਾਹਿਬ ਨੇ ਕਿਹਾ। ਪਰ ਅੱਜ ਸਾਡੀ ਜਿਹੜੀ ਸ਼ਰਧਾ, ਜਿਹੜੀ ਭਾਵਨਾ ਖਤਮ ਹੁੰਦੀ ਜਾ ਰਹੀ ਹੈ। ਅੱਜ ਸਾਡਾ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਨਹੀਂ ਰਹਿ ਗਿਆ ਤੇ ਜੇ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਦੇ, ਕਦੇ ਅਰਦਾਸ ਸਾਡੀ ਪੂਰੀ ਨਾ ਹੋਵੇ, ਅਸੀਂ ਥਾਂ ਥਾਂ ਤੇ ਜਾ ਕੇ ਭਟਕਦੇ ਫਿਰਦੇ ਹਾਂ। ਪਰ ਮੇਰਾ ਸਾਹਿਬ ਕਹਿੰਦਾ, ਖਾਲਸਾ ਖਾਸ ਕਹਾਵੈ ਸੋਈ, ਜਿਸ ਕੈ ਹਿਰਦੈ ਭਰਮ ਨਾ ਹੋਈ, ਭਰਮ ਭੇਖ ਤੇ ਰਹਿ ਨਿਆਰਾ, ਸੋਈ ਖਾਲਸ ਸਤਿਗੁਰ ਹਮਾਰਾ। ਕਿ ਗੁਰੂ ਸਾਹਿਬ ਜੀ ਕਹਿੰਦੇ ਮੇਰਾ ਖਾਲਸਾ ਉਹੀ ਆ ਜਿਹੜਾ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚੋਂ ਬਚਿਆ ਆ, ਜਿਹੜਾ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਹੈ। ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾਂ ਕਾ ਨਸੈ। ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ ਦੀ ਜੋਤ, ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਵਸ ਜਾਂਦਾ ਤੇ ਸਾਹਿਬ ਕਹਿੰਦੇ ਉਸ ਮਨੁੱਖ ਦੇ ਸਾਰੇ ਦੁੱਖ ਜਿਹੜੇ ਨਾਸ਼ ਜਾਂਦੇ ਨੇ। ਸੋ ਅਸੀਂ ਯਤਨ ਕਰਨਾ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਅਸੀਂ ਆਪਣੇ ਹਿਰਦੇ ਦੇ ਵਿੱਚ ਵਸਾਉਣਾ, ਜਿਸ ਨੂੰ ਵਸਾਉਣ ਦੇ ਨਾਲ ਸਾਡੇ ਸਾਰੇ ਦੁੱਖ ਜਿਹੜੇ ਨਾਸ਼ ਜਾਣਗੇ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਦੁੱਖ ਲੱਗਾ ਹੋਵੇ, ਤਕਲੀਫ ਹੋਈ ਹੋਵੇ, ਦਾਸ ਖਿਮਾ ਦਾ ਜਾਚਕ, ਕਿਉਂਕਿ ਗੁਰੂ ਰਾਮਦਾਸ ਨੇ ਡਿਊਟੀ ਲਾਈ, ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਤੇ ਇਹੀ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਅੱਗੇ ਤੇ ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਕਰੀਦੀ ਕਿ ਪਾਤਸ਼ਾਹ ਆਪਣਾ ਇਮਾਨਦਾਰੀ ਵਾਲਾ ਪੜਾ ਜਿਹੜਾ ਮੇਰੇ ਗਲ ਦੇ ਵਿੱਚ ਪਾ ਕੇ ਰੱਖੀ, ਜੇ ਕਿਤੇ ਪੜਾ ਲੱਥ ਗਿਆ ਅਸੀਂ ਵਾਰਾ ਹੋ ਜਾਵਾਂਗੇ। ਇਹੀ ਅਰਦਾਸ ਕਰੀਦੀ ਆ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।